ਸਤਿ ਸ੍ਰੀ ਅਕਾਲ ਵੀਰ ਜੀ, ਸੋਨੂੰ ਰੰਧਾਵਾ dairy farm ਤੇ ਪਿੰਡ ਜੈਤੋ ਸਰਜਾ ਵਿਖੇ ਵੀਰ ਜੀ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਦੇ ਫਾਰਮ ਤੇ ਪਿੰਡ ਜੈਤੋ ਸਰਜਾ ਵਿਖੇ ਅੱਜ ਵੀਰ ਜੀ ਤੁਹਾਡੇ ਭਰਾ ਦੇ ਫਾਰਮ ਤੇ ਕੋਈ ਦਸ ਬਾਰਾਂ ਝੋਟੀਆਂ ਟੌਪ ਦੇ ਨਗੀਨੇ ਮਹਾਰਾਜ ਦੀ ਕਿਰਪਾ ਨਾਲ ਵਿਸਾਖੀ ਵਾਸਤੇ ਝੋਟੀਆਂ ਲੈ ਕੇ ਆਏ ਆ। ਬਹੁਤ ਟੌਪ ਟੌਪ ਦੀਆਂ, ਥਣ ਲੇਵੇ ਦੀਆਂ, ਸਿੰਗ ਸ਼ਿੰਗਾਰ, ਦੁੱਧ ਵੀ ਝੋਟੀਆਂ ਕੋ ਕੋਈ ਪੰਦਰਾਂ ਤੋਂ ਲੈ ਕੇ ਤੇ ਆਪਣੇ ਕੋ ਹੁਣ ਭਾਜੀ ਵੀਹ ਪਲੱਸ ਤੱਕ ਦੁੱਧ ਝੋਟੀਆਂ ਕੋ ਹੁਣ ਹੈਗਾ ਵਾ। ਤੇ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਵੀ ਖਚਾ ਖਚ ਫਾਰਮ ਭਰਿਆ। ਵੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਤੁਹਾਨੂੰ ਇੰਨਾ ਕੁ ਅੱਜ ਵੇਰਵਾ ਦੇਣ ਲੱਗੇ ਆ ਭਾਜੀ ਵੀ ਝੋਟੀਆਂ ਆਪਣੇ ਫਾਰਮ ਤੇ ਟੌਪ ਤੋਂ ਟੌਪ ਆ। ਵੇਖੋ ਮਹਾਰਾਜ ਦੀ ਕਿਰਪਾ ਨਾਲ ਭਾਜੀ ਕੱਲੀ ਕੱਲੀ ਮਹੀਂ ਦੀ ਇੰਟਰਵਿਊ ਨਹੀਂ ਦਿੱਤੀ ਜਾਣੀ, ਕਿਉਂ ਲੰਮੀ ਹੋ ਜੂਗੀ ਵੀਡੀਓ। ਵੀਰਾਂ ਨੂੰ ਭੈਣ ਭਰਾਵਾਂ ਨੂੰ ਜਾਣਕਾਰੀ ਮਿਲ ਜੇ ਕਿ ਝੋਟੀਆਂ ਸੋਨੂੰ ਰੰਧਾਵਾ dairy farm ਤੇ ਭਾਜੀ ਆਸ ਆਸ ਆ ਆਪਣੇ ਫਾਰਮ ਤੇ ਆ ਚੁੱਕੀਆਂ ਨੇ। ਵੀਰ ਜੀ ਝੋਟੀਆਂ ਬਹੁਤ ਹੀ ਵੱਡੀਆਂ ਤੇ ਸਿੰਗ ਸ਼ਿੰਗਾਰ, ਥਣ ਲੇਵੇ ਦੀਆਂ ਪਲੇਅਰ, ਕੋ ਦੁੱਧ ਘੱਟ ਤੋਂ ਘੱਟ ਪੰਦਰਾਂ ਤੇ ਜਿੱਦਾਂ ਹੁਣ ਦੂਜਾ ਦੂਜਾ ਝੋਟੀਆਂ ਸੂਬੇ ਵਾਲੀਆਂ ਵੀਹ ਪਲੱਸ ਝੋਟੀਆਂ ਕੋ ਦੁੱਧ ਹੁਣ ਚੋਣ ਵਾਲਾ ਹਾਜ਼ਰ। ਮਹਾਰਾਜ ਦੀ ਕਿਰਪਾ ਦੇ ਨਾਲ ਥਣ ਲੇਵੇ ਵੇਖੋ ਜਿੱਦਾਂ ਅਮਰੀਕਣਾ ਗਾਵਾਂ ਨੂੰ ਲੱਗੇ ਹੁੰਦੇ, ਕੋਈ ਟਾਈਮ ਨਹੀਂ, ਕੋਈ ਪਸਮਾ ਨਹੀਂ। ਵੇਖੋ ਜ਼ਿਆਦਾ ਚੰਗੀਆਂ ਝੋਟੀਆਂ ਆਪਣੇ ਕੋ ਭਾਜੀ, ਬਹੁਤ ਹੀ ਮਾਲਕ ਦੀ ਕਿਰਪਾ ਦੇ ਨਾਲ ਜਤਲ ਝੋਟੀਆਂ। ਵੇਖੋ ਇੱਧਰ ਥਣ ਲੇਵੇ ਦੀਆਂ ਪਲੇਅਰ ਮਹਾਰਾਜ ਦੀ ਕਿਰਪਾ ਨਾਲ। ਰਾਜੂ ਉਰੇ ਆ ਭੱਜ ਕੇ ਇੱਧਰ ਆਪਾਂ ਝੋਟੀ ਨੂੰ ਬੱਚਾ ਛੱਡ ਥੱਲੇ। ਵੇਖੋ ਉਹਨਾਂ ਤੱਕ ਆ ਤੁਹਾਨੂੰ ਝੋਟੀਆਂ ਮਹਾਰਾਜ ਦੀ ਕਿਰਪਾ ਨਾਲ ਵਿਖਾਲਦੇ ਆ। ਵਿਸਾਖੀ ਦੀ ਜਾਨ, ਇਹੋ ਜਿਹੀਆਂ ਕੱਟੀਆਂ ਵਿਸਾਖੀ ਦੇ ਉੱਤੇ ਪੰਜ ਪੰਜ ਲੱਖ ਰੁਪਈਏ ਦੀਆਂ ਵਿਕਣੀਆਂ ਵਾ, ਜਿਹੜੀਆਂ ਅਸੀਂ ਦੋ ਦੋ ਦੰਦ ਕੱਟੀਆਂ ਕੱਢ ਕੇ ਲਿਆਂਦੀਆਂ। ਤੁਹਾਡੇ ਭਰਾ ਨੇ ਸੋਨੂੰ ਰੰਧਾਵਾ dairy farm ਪਿੰਡ ਜੈਤੋ ਸਰਜਾ, ਆਪਣਾ ਬੋਰਡ ਦੇ ਉੱਤੇ ਨੰਬਰ, ਸਾਰੀ ਵੀਰ ਜੀ ਜਾਣਕਾਰੀ ਤੁਹਾਨੂੰ ਚਾਹੀਦੀ ਆ ਤੇ ਭਰਾ ਦੇ ਫਾਰਮ ਦੀ ਵੇਖੋ ਮਿਲ ਜੂਗੀ ਜੀ। ਆ ਆਪਣੇ ਦੋਨੋਂ ਨੰਬਰ ਆ ਤੁਹਾਡੇ ਭਰਾ ਦੇ ਵੀਰ ਜੀ। ਆ ਖਚਾ ਖਚ ਅੱਜ ਫਾਰਮ ਭਰਿਆ ਮਹਾਰਾਜ ਦੀ ਕਿਰਪਾ ਨਾਲ ਝੋਟੀਆਂ ਰਿੰਗ ਸਿੰਗ। ਉਹ ਪਾਣੀ ਫੜਾ ਦਿਓ, ਮੈਂ ਕਿਹਾ ਪੁੱਤ ਪਾਣੀ ਫੜਾ ਦੇ ਛੋਟੂ ਨੂੰ, ਥਣ ਧੋ ਦੇ ਝੋਟੀ ਵੱਡੀ ਦੇ। ਵੀਹ ਪਲੱਸ ਵਾਲੀ ਝੋਟੀ ਨੂੰ ਬੱਚਾ ਲਾਇਆ ਵਾ। ਹੁਣ ਤੁਹਾਨੂੰ ਭਾਜੀ ਵਿਖਾਉਨੇ ਵੀਹ ਪਲੱਸ ਵਾਲੀ ਝੋਟੀ ਨੂੰ ਬੱਚਾ ਦੂਜੇ ਸੂਏ, ਹੁਣ ਉੱਨੀ ਵੀਹ ਕਿਲੋ ਦੁੱਧ ਝੋਟੀ ਕੋ ਹਾਜ਼ਰ ਏ ਜਿਹੜਾ ਚੋਣ ਵਾਲਾ ਵੀਰ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਵੱਡੀ ਏਡੀ ਆ, ਸਕਿਨ ਸਕੂਨ ਇਦਾਂ ਟਾਇਰਾਂ ਲੀਨ ਕੱਪੜੇ ਵਰਗੀ ਪਈ ਆ ਜੀ। ਬਾਕੀ ਆਪਣੇ ਫਾਰਮ ਤੇ ਜਦ ਮਰਜੀ ਆਓ, ਤੁਹਾਨੂੰ ਭਾਜੀ ਝੋਟੀਆਂ ਵੇਖੋ ਇੱਧਰ ਕੱਟੀਆਂ ਕੁੜੇ ਥੱਬੇ ਥੱਬੇ ਦੇ ਲੇਵੇ ਲਈ ਫਿਰਦੀਆਂ। ਭਰਾ ਦੇ ਫਾਰਮ ਦੇ ਉੱਤੇ ਜਦ ਮਰਜੀ ਆਓ ਤੇ ਆਪਣੇ ਭਰਾ ਦੇ ਫਾਰਮ ਤੇ ਕੱਟੀਆਂ ਵੀਹ ਵੀਹ ਸਿਰੀਆਂ ਲੈ ਕੇ ਜਾਓ।
ਕਿਉਂ ਮਹਾਰਾਜ ਦੀ ਕਿਰਪਾ ਦੇ ਨਾਲ ਝੋਟੀਆਂ ਵਿਸਾਖੀ ਦਾ ਕਰਕੇ ਬਹੁਤ ਹੀ ਜ਼ਿਆਦਾ ਜ਼ਬਰ ਬੰਬ ਲੈ ਕੇ ਆਇਆ ਭਰਾ ਤੁਹਾਡਾ। ਥਣ ਲੇਵੇ ਅਮਰੀਕਣਾ ਗਾਵਾਂ ਵਰਗੇ ਆ। ਵੇਖੋ ਦੋਹਰੇ ਥਣ ਦੀਆਂ ਕੱਟੀਆਂ, ਪਿੱਠ ਪੁੜਾ ਵੱਡੀਆਂ, ਵੇਖੋ ਲੇਵੇ, ਵੇਖੋ ਕੱਟੀਆਂ ਨੂੰ ਥਣ ਲੇਵੇ ਲੱਗੇ। ਤੇ ਸਿੰਗ ਸ਼ਿੰਗਾਰ ਦੀ ਗੱਲ ਕਰੀਏ ਤੇ ਸਿੰਗ ਸ਼ਿੰਗਾਰ ਬਿਲਕੁਲ ਹੀ ਜਿੱਦਾਂ ਠੂਠੀ ਮੁੱਧੀ ਮਾਰੀ ਹੁੰਦੀ ਆ। ਰਿੰਗ ਸਿੰਗ ਨਿੱਕੇ ਨਿੱਕੇ ਕੋਕੇ ਲੱਗੇ ਆ ਭਰਾ ਤੁਹਾਡੇ ਦੇ ਫਾਰਮ ਤੇ। ਬਾਕੀ ਭਾਜੀ ਵੇਖੋ ਭਾਜੀ, ਝੋਟੀ ਨੂੰ ਬੱਚਾ ਲਾਇਆ ਜੇ, ਝੋਟੀ ਕੋ ਉੱਨੀ ਵੀਹ ਕਿਲੋ ਦੁੱਧ ਰੈਡੀ ਜੇ ਤੇ ਝੋਟੀ ਨੂੰ ਬੱਚਾ ਲਾਇਆ ਹੋਣਾ। ਤੇ ਝੋਟੀ ਤੁਹਾਨੂੰ ਦਿਖਾਲਦੇ ਆ ਤੋਰ ਕੇ ਵੀ ਕੀ ਚੀਜ਼ ਬਣ ਗਈ ਆ। ਇਹੋ ਜਿਹੀਆਂ ਝੋਟੀਆਂ ਭਾਜੀ ਦਸ ਦਸ ਲੱਖ ਰੁਪਈਆ ਵਿਸਾਖੀ ਤੇ ਮੰਗਣਾ ਵਾ। ਮਗਰ ਵੀ ਕੱਟੀ ਤੋਰ ਕੇ ਵਿਖਾ ਲਓ ਜੀ, ਤੋਰ ਕੇ ਵਿਖਾ ਲਓ ਝੋਟੀ। ਇਹੋ ਜਿਹਾ ਥਣ ਲੇਵਾ ਅਮਰੀਕਨ ਗਾਂ ਨੂੰ ਨਹੀਂ ਜੇ ਲੱਗਦਾ ਭਰਾ ਤੁਹਾਡੇ ਦੇ ਫਾਰਮ ਦੇ ਉੱਤੇ। ਝੋਟੀ ਵੇਖੋ, ਵੇਖੋ ਇੱਧਰ ਕੀ ਚੀਜ਼ ਬਣ ਗਈ, ਤੁਰਿਆ ਨਹੀਂ ਜਾ ਰਿਹਾ ਝੋਟੀ ਕੋ ਲੇਵਾ ਲੈ ਕੇ। ਪਿੱਠ ਪੁੜਾ ਮੋੜ ਲਿਓ, ਪਿੱਠ ਪੁੜਾ ਅੰਦਾਜ਼ਾ ਲਾਓ ਵੀਰ ਜੀ ਮਹਾਰਾਜ ਦੀ ਕਿਰਪਾ ਦੇ ਨਾਲ। ਵੇਖੋ ਥਣ ਲੇਵਾ, ਆਹ ਚੀਜ਼ਾਂ ਹੁੰਦੀਆਂ। ਇਹ ਹੁਣ ਇਹ ਝੋਟੀ ਕੋ ਵੀਹ ਕਿਲੋ ਦੇ ਨੇੜੇ ਦੁੱਧ ਜੇ ਭਾਜੀ। ਦੇਖੋ ਸਿੱਧੀ ਕਰਦੇ ਪਈ ਕਾਕਾ, ਪਰ ਇਹਨੂੰ ਸਿੱਧੀ ਮੈਂ ਉਹਨਾਂ ਤੱਕ ਨੂੰ ਆ ਵਿਖਾਵਾਂ। ਝੋਟੀ ਸਿੱਧੀ ਕਰ ਕਾਕਾ ਦੂਜੇ ਪਾਸੇ ਨੂੰ। ਜ਼ਿਆਦਾ ਕੱਟੀ ਜ਼ਬਰ ਵੇਖੋ, ਮੈਨੂੰ ਤੇ ਆ ਮੁੰਦਰੀ ਵਰਗੀ। ਜਦੋਂ ਮੈਂ ਝੋਟੀ ਆ ਵੇਖ ਲਈ ਹਰਿਆਣੇ 'ਚ, ਮੇਰਾ ਤੇ ਇੱਕ ਰੰਗ ਆਵੇ ਤੇ ਇੱਕ ਜਾਵੇ ਵੀ ਕਿਹੜੇ ਵੇਲੇ ਮੈਂ ਝੋਟੀ ਲੈ ਲਾਂ। ਪਰ ਇਹ ਛੱਡ ਦੇ ਕਾਕਾ, ਇੱਧਰ ਹੋ ਜਾ। ਵੇਖੋ ਭਾਜੀ ਥਣ ਲੇਵਾ ਜਗਾੜ ਇਹੋ ਜਿਹਾ ਮਈਆਂ ਨੂੰ ਨਹੀਂ ਜੇ ਲੱਗਦਾ ਭਾਜੀ। ਤੁਹਾਡੇ ਭਰਾ ਦੇ ਫਾਰਮ ਤੇ ਇਹੋ ਜਿਹੀਆਂ ਝੋਟੀਆਂ ਤੁਹਾਡੇ ਲਈ ਲੈ ਕੇ ਆਇਆ ਜੇ ਸੋਨੂੰ ਰੰਧਾਵਾ dairy farm. ਝੋਟੀਆਂ ਖਚਾ ਖਚ ਫਾਰਮ ਭਰਿਆ ਜੇ ਮਹਾਰਾਜ ਦੀ ਕਿਰਪਾ ਦੇ ਨਾਲ। ਇੱਕ ਉਹ ਦੋਂਦੀ ਕੱਟੀ ਨੂੰ ਵੀ ਬੱਚਾ ਲਾ ਪਰਲੀ ਨੂੰ, ਉਹ ਦੋ ਦੰਦ ਕੱਟੀ ਜਿਹੜੀ ਐਂਡ ਵਾਲੀ ਆ, ਉਹ ਸਾਰਿਆਂ ਨੂੰ ਪਰਲੀ ਉਹਨੂੰ ਵੀ ਬੱਚਾ ਲਾ। ਵੇਖੋ ਭਾਜੀ ਗਾੜੀ ਧੁੰਨ ਨੂੰ ਟੱਚ ਕਰ ਦਿੰਦੇ ਆ ਜੇ ਤੇ ਪਿੱਛੇ ਮੂਤਰੀ ਨੂੰ ਟੱਚ ਕਰ ਰਿਹਾ ਜੇ। ਪਿੱਠ ਪੁੜਾ ਤੇ ਥਣ ਲੇਵਾ ਵੇਖੋ, ਤੁਹਾਨੂੰ ਵਿਖਾਲ ਹੀ ਵੇਖੋ। ਆ ਜੇ ਚੀਜ਼ਾਂ ਵੀਹ ਵੀਹ ਸਰੀਆਂ ਤੁਹਾਡੇ ਭਰਾ ਦੇ ਫਾਰਮ ਤੇ। ਦੇਖੋ ਵੇਖੋ ਵੀਰ ਜੀ, ਆਜੋ ਮਹਾਰਾਜ ਧਾਰਾ ਮਾਰੋ। ਆਓ ਕਾਕਾ ਜੀ, ਆਓ ਪੁੱਤ ਆਓ, ਧਾਰਾ ਮਾਰੋ, ਮਾਰੋ ਆਪਣਾ ਵੀਰਾਂ ਨੂੰ ਵਿਖਾਓ। ਧਾਰ ਦੋ ਝੋਟੀ ਨੂੰ, ਧਾਰ ਦੋ, ਐਦਾਂ ਧਾਰ ਦੋ, ਵੱਟ ਕੇ ਮਾਰੋ ਧਾਰ ਮੂੰਹ ਤੇ। ਇਹੋ ਜਿਹੀਆਂ ਚੀਜ਼ਾਂ ਦਾ ਭਰਾ ਤੁਹਾਡਾ ਸ਼ੌਂਕੀ ਜੇ ਤੁਹਾਨੂੰ ਲਿਆ ਲਿਆ ਪਹਿਲਾ ਦੂਜਾ ਸੂਆ ਟੌਪ ਦੀਆਂ ਚੀਜ਼ਾਂ।
ਮਹਾਰਾਜ ਦੀ ਕਿਰਪਾ ਦੇ ਨਾਲ। ਐਨੂੰ ਹੋ ਜਾਓ ਬੇਟਾ, ਇੱਧਰ ਨੂੰ ਹੋ ਜਾਓ। ਵੇਖੋ ਮਨ ਖੁਸ਼ ਹੋ ਗਿਆ ਤੇ ਵਿਸਾਖੀ ਦੇ ਧਮਾਕੇ ਹੀ ਕੱਢਣੇ ਆ ਵਿਸਾਖੀ ਦੇ ਪੂਰੀਆਂ। ਇਹਨੂੰ ਛੇੜ ਝੋਟੀ ਨੂੰ, ਇਹਨੂੰ ਛੇੜ, ਗਾਂਹ ਕਰ ਝੋਟੀ ਨੂੰ। ਵੇਖੋ ਇੱਧਰ ਵੀਰ ਜੀ, ਵੇਖੋ ਕੱਟੀ ਕਿਤੇ ਨਾ ਕਰ ਗਈ ਤੇ ਥੱਲਿਓਂ ਲੇਵਾ ਪਾਂਡੀ ਲਈ ਫਿਰਨਦੀ ਆ। ਉਧਰੋਂ ਉਹ ਕੱਟੀ ਵੱਡੀ ਤੇ ਜੱਤਲ ਝੋਟੀ ਵੀ ਆਪਣੇ ਕੋ ਆ ਗਈ ਭਾਜੀ ਮਹਾਰਾਜ ਦੀ ਕਿਰਪਾ ਦੇ ਨਾਲ। ਇਹਨੂੰ ਅਜੇ ਬੱਚਾ ਬੁੱਚਾ ਨਹੀਂ ਲਾਇਆ, ਬੋਲੇ ਤੋਂ ਖਾਲੀ ਕੀਤੀ ਆ। ਹਾਂ ਕੱਟੀ ਨੂੰ ਥਣ ਧੋ ਜਰਾ, ਕੱਟੀ ਦੋਂਦੀ ਦੇ ਦੋ ਦੰਦ ਕੱਟੀ ਦੇ ਥਣ ਥੁਣ ਧੋ। ਆ ਵੀਰਾਂ ਨੂੰ ਵਿਖਾ ਲੋ, ਧਮਾਕੇ ਪਾ ਦੇਣੇ ਵਿਸਾਖੀ ਤੇ, ਆਫਰਾਂ ਪਹੁੰਚਾਂ ਘਰ ਤੱਕ ਹੀ ਜਾਣ, ਬੰਪਰ ਹੀ ਕੱਢ ਦੇਣੇ, ਬੰਪਰ ਹੀ। ਹਾਂ ਹਾਂ ਤੋਰ ਕੱਟੀ ਨੂੰ ਪਰਲੇ ਪਾਸੇ ਉਰੇ ਨੂੰ ਹਿੱਕ ਕੱਟੀ ਨੂੰ। ਇਹਨਾਂ ਨੂੰ ਤੇ ਬੱਚੇ ਬੁੱਚੇ ਅਜੇ ਨਹੀਂ ਲਾਏ, ਖਾਲੀ ਹੋਈਆਂ ਬੋਲੇ ਤੋਂ। ਦੇਖੋ ਦੇਖੋ, ਸਿੱਧੀ ਕਰ ਝੋਟੀ ਨੂੰ ਓਏ। ਆ ਜੇ ਨਗੀਨਾ ਤੁਹਾਡੇ ਭਰਾ ਦੇ ਫਾਰਮ ਤੇ। ਸਿੱਧੀ ਕਰ ਝੋਟੀ, ਸਿੱਧੀ ਕਰ, ਸਿੱਧੀ ਕਰ ਤੇ ਪਰੇ ਹੋ ਜਾ, ਸਿੱਧੀ ਕਰ। ਵੇ ਝੋਟੀ, ਆ ਹਾ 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 ਹਾ, ਛੱਲਾ ਕਿੱਥੋਂ ਮਹਾਰਾਜ ਨੇ ਦਿੱਤਾ ਛੱਲਾ। ਥਣ ਲੇਵਾ ਅਮਰੀਕਨ ਗਾਂ ਜਿੱਦਾਂ ਹੁੰਦੀ ਆ। ਵੇਖੋ ਦੋ ਦੰਦ ਮੂੰਹ ਤੋਂ ਕੱਟੀ, ਥੱਬੇ ਦਾ ਲੇਵਾ ਥੱਲੇ। ਵੇਖੋ ਭਾਜੀ ਤੂੰ ਨੂੰ ਟੱਚ ਕਰਨ ਡਿਆ ਪਹਿਲਣ ਕੱਟੀ ਦਾ ਲੇਵਾ। ਤੇ ਪੰਦਰਾਂ ਕਿਲੋ ਤੋਂ ਸਟਾਰਟ ਹੋਈ ਜੇ ਕੱਚਾ ਦੁੱਧ, ਪੰਦਰਾਂ ਕਿਲੋ ਜੇ ਕੱਟੀ ਕੋ ਹੁਣ ਕੱਚਾ ਦੁੱਧ। ਵੇਖੋ ਭਾਜੀ ਮੁੰਦਰੀ ਆ ਜੇ, ਮੁੰਦਰੀਆਂ ਵਿਸਾਖੀ ਤੇ ਮੁੰਦਰੀਆਂ ਆਈਆਂ ਵਿਸਾਖੀ ਤੇ। ਇੱਥੇ ਵਿਸਾਖੀ ਬੱਲੇ ਬੱਲੇ ਕਰਾਉਣੀ ਆ ਤੇ ਪਹੁੰਚਾਂ ਤੇ ਕਿਰਾਇਆ ਨਹੀਂ ਐਤਕਾਂ ਵੀਰਾਂ ਕੋ ਲੈਣਾ। ਨਾ ਨਾ, ਉਹ ਦੂਜੀ ਨੂੰ ਵੀ ਬੱਚਾ ਲਾ, ਇਹਨੂੰ ਵੀ ਬੱਚਾ ਛੱਡ, ਇਹਨੂੰ ਵੀ ਬੱਚਾ ਛੱਡ। ਛੇਤੀ ਮਿੰਟੋ ਮਿੰਟ ਲਾਈ ਜਾ ਬੱਚੇ, ਮਿੰਟੋ ਮਿੰਟ ਕੱਟੀਆਂ ਨੂੰ ਬੱਚੇ ਲਾਈ ਜਾ ਤੇ ਮੁੰਦਰੀਆਂ ਵਿਖਾਈ ਜਾ। ਲੈ ਪੁੱਤ, ਲੈ ਬਟ ਆ ਵੇ ਚਵਾ, ਵੇ ਚਵਾ, ਹਾ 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 ਹਾ, ਵੇ ਵੇ ਚਵਾ, ਵੇ ਕੱਟੀ ਨੂੰ ਚਵਾ, ਵੇ ਚਵਾ, ਵੇ ਥਣ ਕੱਟੀ ਨੂੰ ਲੱਗਾ, ਵੇਖ ਕੱਟੀ ਨੂੰ ਥਣ, ਵੇਖ ਚਵਾ ਕੱਟੀ ਨੂੰ, ਵੇਖ ਰੁੱਗ ਰੁੱਗ ਦਾ ਚਵਾ ਪਸਮਾ, ਵੇਖ ਵੇਖ ਚਵਾ ਪਸਮਾ। ਆ ਚੀਜ਼ਾਂ ਦਾ Sonu Randhawa dairy farm fan ਜੇ, ਥੱਬੇ ਥੱਬੇ ਦੇ ਲੇਵਿਆਂ ਦਾ ਫੈਨ ਜੇ। ਵੇਖੋ ਮੁੰਦਰੀ, ਵੇਖੋ ਮੁੰਦਰੀ ਆ ਗਈ, ਆ ਗਈ ਮੁੰਦਰੀ, ਛਾ ਗਈ ਮੁੰਦਰੀ। ਛੇਤੀ ਪਾਣੀ ਵਾਲਾ ਮੱਗ ਲੈ ਕੇ ਆ, ਛੇਤੀ ਪਾਣੀ ਵਾਲਾ ਮੱਗ ਲਿਆ, ਮੱਗ ਮਿੰਟੋ ਮਿੰਟ ਥਣ ਧੋਈ ਜਾ।
ਕਾਕਾ ਥਣ ਮਿੰਟੋ ਮਿੰਟ ਧੋਈ ਆ, ਵਿਸਾਖੀ ਦੇ ਪਟਾਕੇ ਪਾਉਣੇ ਆ ਇੱਥੇ ਘਰੇ ਹੀ। ਹਾਂ, ਤੇ ਕਟੀਆਂ ਇਹੋ ਜੀਆਂ ਤੈਨੂੰ ਪਤਾ ਤੇ ਮਿੰਟ ਪੰਜ ਨਹੀਂ ਲਾਉਣ ਦਿੰਦੇ। ਦੋ ਕਟੀਆਂ ਹੋਰ ਆਪਣੇ ਕੋਈ ਜ਼ਿਆਦਾ ਜਬਰਿਆ, ਉਹ ਅਜੇ ਕੱਚੀਆਂ ਸੂਈਆਂ ਤਾਜ਼ੀਆਂ, ਉਹ ਨਹੀਂ ਅਜੇ ਵਿਖਾਉਣੀਆਂ। ਮੁੰਦਰੀ ਮੁੰਦਰੀ ਵੇਖ, ਮੁੰਦਰੀਆਂ ਬੈਠੀਆਂ ਬਾਬੇ ਦੀ ਕਿਰਪਾ ਦੇ ਨਾਲ। ਇਹ ਆ ਚੀਜ਼ਾਂ ਚੀਜ਼ਾਂ ਆਪਣੀ ਮਹਾਰਾਜ ਦੀ ਕਿਰਪਾ ਨਾਲ। ਟੈਨੀ ਵੀ ਸੂਬੀ ਆਪਣੀ ਫੀਮੇਲ ਨੇ ਆਪਣੀ ਨੇ, ਮਹਾਰਾਜ ਦੀ ਕਿਰਪਾ ਬਾਅਦ ਚ ਵਿਖਾਉਂਦੇ ਆ। ਤੇ ਵੇਖੋ ਅਮਰੀਕਨ ਗਾਂ, ਥਣ ਲੇਵਾ ਇਹਨੂੰ ਮੈਂ ਇਹਨੂੰ ਛੱਡ ਦੇ, ਛੱਡ ਦੇ, ਲਿਆ ਲਿਆ ਥਣ, ਪਾਣੀ ਲੈ ਕੇ ਆ। ਆਹਾ ਹਾ, ਵੇ ਵੇ ਚਵਾ ਪਸਮਾ ਪਾਣੀ ਵੇ। ਦੁੱਧ ਵਾਲੀਆਂ ਵੀਹ ਵੀਹ ਸਰੀਆਂ ਝੋਟੀਆਂ ਕਿੱਥੋਂ ਆ ਕੱਢ ਕੱਢ ਸੋਨੂੰ ਰੰਧਾਵਾ dairy farm ਲੈ ਕੇ ਆਇਆ। ਵੇਖੋ ਪਾਣੀ ਲਿਆ ਕਾਕਾ, ਪਾਣੀ ਜ਼ਿਆਦਾ ਨਹੀਂ ਲੈ ਆਇਆ, ਪਾਣੀ ਪੁੱਤ ਲੈ ਕੇ ਆਈਦਾ, ਇਹਦਾ ਮੁੱਲ ਥੋੜਾ ਵਿਕਣ ਡਿਆ। ਵੇ ਵੇ ਪਾਣੀ ਪਾਣੀ ਫੜ ਕੇ ਮੱਗ ਭਰ ਕੇ ਲਿਆਈਦਾ ਇਹਦਾ ਮੱਗ ਜਦੋਂ ਲਿਆਈਏ। ਵੇਖੋ ਥਣ ਲੇਵਾ ਅਮਰੀਕਣਾ ਗਾਵਾਂ, ਇਹੋ ਜਿਹੀਆਂ ਝੋਟੀਆਂ ਮੇਰੇ ਮਹਾਰਾਜ ਦੀ ਕਿਰਪਾ ਨਾਲ ਗਾਹਕ ਮੰਗਦੇ ਆ ਨਾ ਆਪਣੇ ਕੋਲ ਵੀਹ ਵੀਹ ਸਰੀਆਂ ਤੇ ਜਾਂਦੀਆਂ ਉੱਡਦੀਆਂ ਉੱਡਦੀਆਂ ਜਾਣੀਆਂ ਵਿਸਾਖੀ ਦਾ ਕਰਕੇ ਉੱਡਦੀਆਂ। ਆ ਜਾਓ ਇੱਕ ਮਿੰਟ ਕੈਮਰਾਮੈਨ, ਇਹਨੂੰ ਵੀ ਕੱਟੀ ਨੂੰ ਬੱਚਾ ਲਾ, ਇਹਨੂੰ ਜੱਤਲ ਨੂੰ ਬੱਚਾ ਛੱਡ, ਛੇਤੀ ਬੱਚਾ ਲਾ ਇਹਨੂੰ, ਮਿੰਟੋ ਮਿੰਟ ਬੱਚਾ ਲਾਉਣ ਤੱਕ ਨੂੰ ਮੈਂ ਵੱਡੀ ਝੋਟੀ ਵਿਖਾਵਾਂ। ਝਾਂਜਰਾਂ ਨਹੀਂ ਪਈਆਂ ਯਾਰ, ਕੰਮ ਗਲਤ ਹੋ ਗਿਆ ਜੀ। ਇਹੋ ਜਿਹੀਆਂ ਨਾ ਝਾਂਜਰਾਂ ਝੁੰਜਰਾਂ ਪਾ ਕੇ ਫਿਰ ਵਿਖਾਉਣੀਆਂ ਸੀ, ਫਿਰ ਕੱਟੀ ਜੀ ਕਰਦਾ ਫੋਟੋਆਂ ਖਿੱਚੀ। ਉਹ ਤੋਂ ਹੀ ਹੀਰੇ ਬਹਿ ਗਏ ਆਪਣੇ ਦੋਵੇਂ, ਲੈ ਆਪਣੀਆਂ ਰਾਣੀਆਂ ਬਹਿ ਗਈਆਂ ਆਈਓ। ਕੋਈ ਗੱਲ ਨਹੀਂ ਭਾਜੀ, ਬਹਿਣ ਦੋ, ਇਹਨਾਂ ਦਾ ਕੀ ਟੈਨਸ਼ਨ ਆ। ਵੇਖੋ ਵੇਖੋ, ਅੱਜ ਸੇਲ ਹੀ ਲਾ ਦੇਣੀ, ਸੇਲ ਹੀ, ਕਿਰਾਇਆ ਨਹੀਂ ਕਿਸੇ ਕੋ ਲੈਣਾ। ਪੰਜਾਬ ਪੰਜਾਬ 'ਚ ਫ੍ਰੀ ਜਾਣ ਜਿਹੜੀਆਂ ਭੱਜੀਆਂ। ਛੇਤੀ ਕਾਕਾ ਮਿੰਟੋ ਮਿੰਟ ਪਸਮਾ ਦੇ, ਮਿੰਟੋ ਮਿੰਟ। ਉਹ ਪਾਣੀ ਪਾ ਕੇ ਲਿਆ ਮੱਗ 'ਚ ਭੱਜ ਕੇ ਲਿਆਂਦਾ ਵਾ, ਓਕੇ ਆ ਪਾਣੀ। ਸੋਨੂੰ ਰੰਧਾਵਾ dairy farm, ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਪਿੰਡ ਭਰਾ ਤੁਹਾਡੇ ਦਾ। ਫੋਨ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ, ਦੂਜਾ ਨੰਬਰ ਅਠੱਤਰ ਇੱਕ ਅਠਤਾਲੀ ਚੌਵੀ ਚਾਰ ਉਣੰਜਾ। ਦੋਵਾਂ ਤੇ WhatsApp ਭਰਾ ਤੁਹਾਡੇ ਦਾ ਚੱਲਦਾ ਜੇ। ਆ ਜਾਓ, ਲੈ ਜਾਓ ਹੀਰੇ, ਲੈ ਕੇ ਜਾਓ ਮੁੰਦਰੀਆਂ ਤੇ ਭਾ ਜਾਇਜ਼ ਦੇ ਘਰਾਂ 'ਚ ਲੈ ਜਾਓ ਝੋਟੀਆਂ, ਲੈ ਜਾਓ ਛਾਜੋ ਜਿਹੜੀਆਂ ਕਿਤੇ ਨਹੀਂ ਮਿਲਦੀਆਂ ਆਪਣੇ ਫਾਰਮ ਤੇ ਲੈ ਜਾਓ। ਧੋ ਥਣ ਕਾਕਾ, ਛੇਤੀ ਧੋ, ਛੇਤੀ ਕਾਕਾ ਧੋ ਥਣ, ਧੋ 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 ਥਣ, ਧੋ ਕੇ ਧਾਰ ਦੇ ਕਾਕਾ, ਧੋ ਧੋ ਕਾਕਾ, ਕਾਕਾ ਕਾਕਾ ਧੋ। ਬਹੁਤ ਧਾਰ ਚਵਾ ਪਸਮਾ ਕਟੀ ਨੂੰ ਲੱਗਾ, ਯਤਲ ਝੋਟੀ ਆ ਪੁੱਤ।
ਧੋ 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 ਥਣ ਧੋ, ਧਾਰ ਦੇ ਧਾਰ ਦੇ ਧਾਰ ਦੇ, ਮੁੰਦਰੀ ਵਰਗੀ ਧਾਰ ਦੇ ਕੱਟੀ। ਦੂਜਾ ਸੂਆ ਝੋਟੇ ਥੱਬੇ ਦਾ ਲੇਵਾ। ਅੰਮ੍ਰਿਤਸਰ ਅੰਮ੍ਰਿਤਸਰ ਕਰਦੀ ਆ, ਪਰ ਇੱਥੇ ਹੀ ਅੰਮ੍ਰਿਤਸਰ ਕੱਲ ਨੂੰ ਬਣਾਵਾਂਗੇ, ਪਟਾਕੇ ਪਾਵਾਂਗੇ। ਹਾਂ ਦੇਖ ਕੱਟੀ ਹਿੱਕ ਪੁੱਤ ਓਏ, ਥੋੜੀ ਜਿਹੀ ਗਾੜੀ ਹਿੱਕ ਕੱਟੀ ਨੂੰ ਸਾਹਿਬ, ਗਾੜੀ ਹਿੱਕ ਪੁੱਤ। ਆਹਾ ਹਾ ਹਾ, ਉਹ ਜੀਂਦਾ ਰਿਹਾ ਪੁੱਤ, ਥੱਬੇ ਦਾ ਲੇਵਾ ਤੇਰੀ ਕੱਟੀ ਕਰ ਗਈ ਓਏ। ਇਹੋ ਜਿਹੀਆਂ ਕੱਟੀਆਂ ਘਰ ਘਰ ਥੋੜਾ ਰੱਖੀਆਂ ਏ, ਵੇਖ ਥੱਬੇ ਥੱਬੇ ਦੇ ਬਿੰਦੀਆਂ ਵਾਲੇ ਲੇਵੇ ਕੱਟੀਆਂ ਨੂੰ ਲੱਗੇ। ਆਏ ਆਏ ਭੰਗੜਾ ਪਾ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।